ਅੱਜ ਤੱਕ 30-35 ਸਾਲ ਹੋ ਗਏ ਦਾਣੇ ਪਾਉਂਦੇ ਆ। ਉਹ ਕਹਿੰਦੇ, "ਬਾਪੂ, ਤੈਨੂੰ ਪਛਾਣਦੇ ਨੇ।" ਮੈਂ, "ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ।" ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤੇ ਕੀ ਹੁੰਦਾ, ਕਮਾਈ ਚੋਂ ਕੁਛ ਹੋ ਰਿਹਾ ਜਾਏ।
ਇਹ ਨੇ ਬਜ਼ੁਰਗ ਹਰਭਜਨ ਸਿੰਘ। ਮੀਂਹ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਪੰਛੀਆਂ ਨੂੰ ਦਾਣੇ ਪਾਏ ਬਿਨਾਂ ਖੁਦ ਰੋਟੀ ਨਹੀਂ ਖਾਂਦੇ। ਪਿਛਲੇ 30 ਸਾਲਾਂ ਤੋਂ ਰੋਜ਼ਾਨਾ ਬਟਾਲਾ ਰੇਲਵੇ ਸਟੇਸ਼ਨ ਤੇ ਆਉਂਦੇ ਨੇ। ਹੱਥ ਦੇ ਵਿੱਚ ਥੈਲਾ ਹੁੰਦਾ ਤੇ ਜੇਬ ਦੇ ਵਿੱਚ ਛੋਟਾ ਜਿਹਾ ਸਪੀਕਰ ਹੁੰਦਾ ਹੈ, ਜਿਸ ਦੇ ਵਿੱਚ ਗੁਰਬਾਣੀ ਚੱਲਦੀ ਹੈ। ਉਹ ਸਟੇਸ਼ਨ ਤੇ ਆਉਂਦੇ ਨੇ ਅਤੇ ਕੰਧਾਂ ਦੇ ਉੱਤੇ ਰੱਖੇ ਛੋਟੇ ਡੱਬਿਆਂ 'ਚ ਪਹਿਲਾਂ ਪਾਣੀ ਪਾਉਂਦੇ ਨੇ ਤੇ ਨਾਲ ਦੀ ਨਾਲ ਕੰਧਾਂ ਦੇ ਉੱਤੇ ਚਾਵਲ ਅਤੇ ਬਾਜਰਾ ਰੱਖਦੇ ਨੇ। ਬਜ਼ੁਰਗ ਹਰਭਜਨ ਸਿੰਘ ਨੇ ਦੱਸਿਆ ਕਿ ਰੇਲਵੇ ਵਿਭਾਗ ਦੇ ਵਿੱਚ ਸੇਵਾ ਮੁਕਤ ਹੋ ਚੁੱਕੇ ਨੇ। ਪਿਛਲੇ 30 ਸਾਲਾਂ ਤੋਂ ਉਹ ਇਸੇ ਤਰ੍ਹਾਂ ਪੰਛੀਆਂ ਨੂੰ ਦਾਣੇ ਪਾਉਣ ਆਉਂਦੇ ਨੇ।
ਬਾਪੂ ਜੀ, ਕੀ ਨਾਮ ਹੈ?
ਹਰਭਜਨ ਸਿੰਘ ਜੀ।
ਹਰਭਜਨ ਜੀ, ਕਦੋਂ ਤੋਂ ਇਹ ਦਾਣਾ ਪਾਉਣ ਦਾ ਜਿਹੜਾ ਵਾ ਆਇਆ ਮਨ ਚ ਖਿਆਲ?
30 ਕੁ ਸਾਲ ਹੋ ਗਏ ਸਾਹਿਬ ਬਹਾਦਰ। 30 ਸਾਲਾਂ ਤੋਂ ਸ਼ੁਰੂ ਕੀਤਾ ਸੀ। ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆਂਦਾ, ਦਾਣੇ ਪਾਉਣੇ ਸ਼ੁਰੂ ਕਰਤੇ। ਅੱਜ ਤੱਕ 30-35 ਸਾਲ ਹੋ ਗਏ ਦਾਣੇ ਪਾਉਂਦੇ ਆ।
ਅਸੀਂ ਦੇਖਿਆ ਕਿ ਤੁਸੀਂ ਛੋਟੇ ਛੋਟੇ ਬਕਸੇ ਵੀ ਲਾਏ ਦੇ ਆ।
ਉਹ ਫਿਰ ਪਾਣੀ ਦੀ ਤਰੇਹ ਲੱਗਦੀ ਉਹਨਾਂ ਨੂੰ, ਪਾਣੀ ਵਾਸਤੇ ਲਾਏ ਨੇ। ਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ, ਪਹਿਲੇ ਗਰਮੀਆਂ 'ਚ ਦੋ ਵਾਰੀ ਤੇ ਸਿਆਲ 'ਚ ਇੱਕ ਵਾਰੀ। ਠੰਡ ਆ, ਸ਼ਾਮ ਨੂੰ ਆਇਆ ਨਹੀਂ ਜਾਂਦਾ। 10-11 ਵਜੇ ਮੈਂ ਇੱਥੋਂ 12:30, 12:15 ਜਾਂਦਾ ਤੇ ਬਾਅਦ 'ਚ ਨਹੀਂ ਆਈਦਾ ਸ਼ਾਮ ਨੂੰ।
ਪਹਿਲਾਂ ਇਹਨਾਂ ਨੂੰ ਭੋਜਨ ਕਰਾਉਂਦੇ?
ਬਿਲਕੁਲ, ਪਹਿਲੇ ਆਪਣੀ ਚਾਹ ਪੀ ਕੇ ਫਿਰ 12 ਵਜੇ ਫੁਲਕਾ ਛਕਣਾ।
ਇਹਨਾਂ ਨੂੰ ਭੋਜਨ ਕਰਾਉਂਦੇ। ਜਦੋਂ ਕਿਤੇ ਫਿਰ ਕਦੀ ਕਿਤੇ ਬਾਹਰ ਜਾਣਾ ਪੈਂਦਾ?
ਜੇ ਕਿਤੇ ਬਾਹਰ ਚੱਲ ਜਾਈਏ ਤੇ ਜੇ ਟਾਈਮ ਹੈ ਤੇ ਸਵੇਰੇ ਪਾ ਦਿਆ, ਜੇ ਤੇ ਮੈਂ ਸ਼ਾਮ ਨੂੰ ਆ ਗਿਆ 2 ਵਜੇ, 3 ਵਜੇ, 4 ਵਜੇ, ਫਿਰ ਪਾ ਦਈਦਾ। ਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ, ਮਾਫੀ ਮੰਗ ਲਈਦੀ।
ਜਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਨੂੰ ਦਾਣਾ ਪਾਉਂਦੇ ਆ, ਹੁਣ ਤੇ ਇਹ ਵੀ ਤੁਹਾਨੂੰ ਆਵਾਜ਼ਾਂ ਦਿੰਦੇ ਹੋਣੇ ਆ?
ਦਿੰਦੇ ਜੀ। ਅੱਛਾ। ਪਰਸੋਂ ਇਦਾਂ ਹੀ ਹੋਇਆ ਮੇਰੇ ਨਾਲ। ਤੇ ਇੱਧਰੋਂ ਮੈਂ ਤੁਰਿਆ ਜਾ ਰਿਹਾ, ਉੱਧਰੋਂ ਪਾ ਕੇ ਆਇਆ, ਡਬਲ ਹੋ ਜਾਂਦਾ ਨਾ ਸਟੇਸ਼ਨ, ਫਿਰ ਅੱਧੇ ਚ ਪਹਿਲੇ ਤਾਂ ਅੱਧੇ ਚ ਬਾਅਦ। ਉਹ ਆਂਦਾ, "ਆ ਜਾ ਹੁਣ, ਆ ਜਾ, ਕਿ ਪਿੱਛੇ ਪਿਆ ਰਹਿਣਾ, ਆ ਜਾ, ਆ ਜਾ।" ਤਿੰਨ ਕਈਆਂ ਬੰਦਿਆਂ ਸੁਣਿਆ ਉੱਥੇ, ਉਹ ਕਹਿੰਦੇ, "ਬਾਪੂ, ਤੈਨੂੰ ਪਛਾਣਦੇ ਨੇ।" ਮੈਂ, "ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ।" ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤੇ ਕੀ ਹੁੰਦਾ, ਕਮਾਈ ਚੋਂ ਕੁਛ ਹੋ ਰਿਹਾ ਜਾਏ ਤੇ। ਬਾਕੀ ਇਹ ਹੈ ਕਿ ਮੇਰੇ ਇੱਥੇ ਘਰ ਹੁੰਦਾ ਸੀ ਸਟੇਸ਼ਨ ਦੇ ਸਾਹਮਣੇ, ਕਿਸੇ ਨੂੰ ਨਿਰਾਸ਼ਾ ਨਹੀਂ ਜਾਣ ਦਿੱਤਾ। ਫੁਲਕਾ ਛਕਣਾ ਆ ਜਾਓ, ਜਿਹਨੂੰ ਵੀ ਆਖਣਾ, ਜੇ ਕਿਸੇ ਨੇ ਆਖਣਾ, ਉਹਨੇ ਆਖਣਾ, "ਚੱਲ ਜਾਓ ਮਿਸਤਰੀ ਦੇ ਘਰ।"
ਇਹ ਬਾਪੂ ਜੀ, ਸੁਭਾਅ 'ਚ ਨਰਮੀ ਜਾਂ ਹਲੀਮੀ ਇਹ ਜਦੋਂ ਇਹਨਾਂ ਨਾਲ ਜੁੜੇ ਉਦੋਂ ਆਈ ਕਿ ਜਾਂ ਬਚਪਨ ਤੋਂ ਹੀ ਸੀ?
ਦੇਖੋ, ਬਚਪਨ ਤੋਂ ਜਦੋਂ ਅਸੀਂ ਡੰਗਰ ਚਾਰਦੇ ਸੀ, ਸਾਧਾਂ ਨਾਲ ਬਹੀਦਾ ਸੀ, ਖੂਹ ਚੋਂ ਪਾਣੀ ਕੱਢਦੇ ਸੀ। ਸਾਡਾ ਜਨਮ ਭੂਮੀ ਸਾਡੀ ਹਰਿਆਣੇ 'ਚ ਹੈ, ਲਾਡਵਾ ਸ਼ਹਿਰ, ਪਿੰਡ ਨੁਆਰ ਸੀ। ਜਦੋਂ ਉੱਥੋਂ ਅਸੀਂ 13-14 ਸਾਲ ਦੇ ਹੋਏ, ਜਦੋਂ ਅਸੀਂ ਕੰਮ ਤੇ ਸਿੱਖੇ ਹਾਂ, ਸਾਡਾ ਭਰਾ ਉਸਤਾਦ ਹੈ ਲੁਹਾਰ ਦਾ, ਲੁਹਾਰਾ, ਤਰਖਾਣਾ, ਰਾਜਾ, ਸਾਰੇ ਮੈਂ ਕੰਮ ਕਰਦਾ ਹਾਂ। ਪਰ ਹੁਣ ਨਹੀਂ ਹੁੰਦਾ, ਹੁਣ ਤਾਂ ਖਤਮ ਹੋ ਗਈ ਗੱਲ।
ਬੱਚੇ ਕਿਹੜੀ ਕਿਹੜੀ ਨੌਕਰੀ?
ਇੱਕ ਆਜ਼ਾਦ ਹੀ ਨੇ ਉਹ, ਕੋਈ ਨੌਕਰੀ ਨਹੀਂ। ਇੱਕ ਉੱਧਰ ਕਰਦਾ, ਉਹ ਬਾਹਰ ਹੈ, ਉਸ ਪਾਸੇ ਹੈ। ਇਹ ਇੱਥੇ ਦਾਰਾ ਸਲਾਮ 'ਚ ਮੇਰਾ ਕੁਆਟਰ ਹੈ। ਇਹ ਵੀ ਰੱਬ ਨੇ ਦਿੱਤਾ, ਸਾਡਾ ਕੋਈ ਹਿੰਮਤ ਨਹੀਂ ਅਸੀਂ ਲੈ ਲਈਏ, ਸੱਚੀ ਗੱਲ।
ਬੱਚੇ ਜਾਂ ਪਰਿਵਾਰ ਆਖਦਾ ਕਿ ਸਰਦੀ ਬੜੀ ਹੈ?
ਕੁਛ ਨਹੀਂ ਆਂਦੇ, ਆਵੇ ਕੋਟ ਥੱਲਿਓਂ ਕੋਟੀ ਸਭ ਕੁਛ ਹੈ। ਉਹ ਨਹੀਂ ਇਹਨੇ ਕਦੇ ਕਿ ਤੂੰ ਠੰਡ ਹੈ ਜਾਣਾ ਨਹੀਂ, ਬਾਰਿਸ਼ ਹੋਵੇ ਕੁਛ ਹੋਵੇ, ਤੇ ਤੇਰਾ ਟਾਈਮ ਹੋ ਗਿਆ। ਮੈਂ 9:15, 9:35 ਤੇ ਘਰੋਂ 25 ਤੇ ਨਿਕਲਣਾ, 35 ਤੇ ਆ ਜਾਣਾ। ਤੇ ਦਿਲ ਕਰੇ ਘੱਟ ਤੋਂ ਘੱਟ 11 ਵਜੇ ਤੱਕ ਤਾਂ ਮੈਂ ਰਹਿਣਾ ਹੀ ਹੈ ਪੱਕਾ।
ਕੁਝ ਲੋਕਾਂ ਨੂੰ ਵੇਖਿਆ ਤੁਸੀਂ ਟੌਫੀਆਂ ਵੀ ਵੰਡਦੇ ਹੋ।
ਉਹ ਫਿਰ ਹੁਣ ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ, ਸਾਡੇ ਗੁਰੂ ਪ੍ਰਸ਼ਾਦ ਦਿੰਦੇ ਸੀ, ਪਤਾਸਾ ਦਿੰਦੇ ਸੀ, ਤੇ ਮੇਰੇ ਮਨ 'ਚ ਇਹ ਗੱਲ ਆਈ, ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ ਉਹ ਖਾਲੀ ਤੁਰ ਜਾਂਦਾ। ਕੀ ਫਰਕ?
ਬਜ਼ੁਰਗ ਹਰਭਜਨ ਸਿੰਘ ਦੇ ਦੱਸਣ ਮੁਤਾਬਿਕ ਰੇਲਵੇ ਵਿਭਾਗ ਦੇ ਵਿੱਚ ਨੌਕਰੀ ਕਰਦੇ ਸਮੇਂ ਪੰਛੀਆਂ ਦੇ ਨਾਲ ਅਜਿਹਾ ਦਿਲ ਮਿਲਿਆ ਕਿ ਅੱਜ ਉਹ 30 ਸਾਲ ਹੋ ਗਏ ਨੇ ਤੇ 30 ਸਾਲ ਬਾਅਦ ਵੀ ਪੰਛੀਆਂ ਨੂੰ ਉਸੇ ਤਰ੍ਹਾਂ ਦਾਣੇ ਪਾਉਂਦੇ ਨੇ। ਉਹਨਾਂ ਕਿਹਾ ਕਿ ਇਸ ਕੰਮ ਦੇ ਲਈ ਉਹਨਾਂ ਨੂੰ ਕਦੇ ਵੀ ਉਹਨਾਂ ਦੇ ਪਰਿਵਾਰ ਨੇ ਨਹੀਂ ਰੋਕਿਆ। ਦੱਸ ਦਈਏ ਕਿ ਜਿਸ ਮੌਸਮ ਦੇ ਵਿੱਚ ਬਜ਼ੁਰਗ ਆਪਣੇ ਘਰੋਂ ਬਾਹਰ ਨਹੀਂ ਨਿਕਲਦੇ ਤੇ ਘਰ ਦੇ ਵਿੱਚ ਆਰਾਮ ਕਰਦੇ ਨੇ, ਉਸ ਮੌਸਮ ਦੇ ਵਿੱਚ ਇਹ ਹਰਭਜਨ ਸਿੰਘ ਬਜ਼ੁਰਗ ਪੰਛੀਆਂ ਨੂੰ ਦਾਣੇ ਪਾਉਂਦੇ ਨੇ ਤੇ ਉਹਨਾਂ ਦੀ ਸੇਵਾ ਕਰਦੇ ਨੇ। ਬਟਾਲਾ ਤੋਂ ਰੋਹਿਤ ਗੁਪਤਾ, punjabi lok channel.